Channel Punjabi ਦੇ canada news ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਮੈਂ ਹਰਸ਼ਦੀਪ ਸਿੰਘ, ਹੈਡਲਾਈਨਸ ਦੇ ਨਾਲ ਕਰਦੇ ਹਾਂ ਸ਼ੁਰੂਆਤ। ਕੈਨੇਡਾ ਦੀਆਂ ਪੰਜ ਪ੍ਰੋਵਿੰਸਾਂ ਵੱਲੋਂ ਮਿਨੀਮਮ ਵੇਜ ਦੇ ਵਿੱਚ ਕੀਤਾ ਗਿਆ ਵਾਧਾ। ਅਲਬਰਟਾ ਇਸ ਸਮੇਂ ਸਭ ਤੋਂ ਘੱਟ ਮਿਨੀਮਮ ਵੇਜ ਵਾਲੀ ਪ੍ਰੋਵਿੰਸ। ਪੰਜਾਬੀ ਗਾਇਕ AP ਢਿੱਲੋਂ ਦੇ ਘਰ ਦੇ ਉੱਪਰ ਗੋਲੀਆਂ ਚਲਾਉਣ ਦੇ ਮਾਮਲੇ ਦੇ ਵਿੱਚ ਵਿਕਟੋਰੀਆ ਪ੍ਰੋਵਿੰਸ਼ੀਅਲ ਕੋਰਟ ਵੱਲੋਂ ਅਠਾਈ ਸਾਲ ਦੇ ਅਭਿਜੀਤ ਕਿੰਗਰਾ ਨੂੰ ਛੇ ਸਾਲ ਦੀ ਸਜ਼ਾ ਸੁਣਾਈ ਗਈ। ਤੀਹ ਅਕਤੂਬਰ ਦੋ ਹਜ਼ਾਰ ਚੌਵੀ ਨੂੰ ਕਿੰਗਰਾ ਨੂੰ ਕੀਤਾ ਗਿਆ ਸੀ ਗ੍ਰਿਫਤਾਰ। ਓਂਟਾਰੀਓ ਸਰਕਾਰ ਦੇ ਵੱਲੋਂ ਸਪੀਡ ਕੈਮਰਿਆਂ ਤੇ ਬੈਨ ਲਗਾਉਣ ਦਾ ਬਰੈਂਪਟਨ ਸਿਟੀ ਕੌਂਸਲ ਵੱਲੋਂ ਕੀਤਾ ਗਿਆ ਵਿਰੋਧ। ਸਾਰੇ ਕੌਂਸਲਰਸ ਵੱਲੋਂ ਇਸ ਸੰਬੰਧੀ ਮੋਸ਼ਨ ਦਾ ਕੀਤਾ ਗਿਆ ਸਮਰਥਨ। ਹੁਣ ਜਾਣਦੇ ਖਬਰਾਂ ਵਿਸਤਾਰ ਦੇ ਨਾਲ। ਕੈਨੇਡਾ ਦੀਆਂ ਪੰਜ ਪ੍ਰੋਵਿੰਸਾਂ ਵੱਲੋਂ ਮਿਨੀਮਮ ਵੇਜ ਦੇ ਵਿੱਚ ਵਾਧੇ ਦਾ ਐਲਾਨ ਕੀਤਾ ਗਿਆ, ਜਿਸ ਦੇ ਬਾਅਦ ਐਲਬਰਟਾ ਕੈਨੇਡਾ ਭਰ ਦੇ ਵਿੱਚ ਸਭ ਤੋਂ ਘੱਟ ਮਿਨੀਮਮ ਵੇਜ ਵਾਲੀ ਪ੍ਰੋਵਿੰਸ ਬਣ ਗਿਆ। ਓਂਟਾਰੀਓ ਵੱਲੋਂ ਵਾਧੇ ਤੋਂ ਬਾਅਦ ਪ੍ਰੋਵਿੰਸ ਦੇ ਵਿੱਚ ਮਿਨੀਮਮ ਵੇਜ ਸਤਾਰਾਂ ਡਾਲਰ ਸੱਠ ਸੈਂਟ, ਨੋਵਾ ਸਕੋਸ਼ੀਆ ਤੇ ਪ੍ਰਿੰਸ ਐਡਵਰਡ ਆਈਲੈਂਡ ਵਿਖੇ ਸੋਲਾਂ ਡਾਲਰ ਪੰਜਾਹ ਸੈਂਟ, ਮੈਨੀਟੋਬਾ 'ਚ ਸੋਲਾਂ ਡਾਲਰ ਤੇ ਸਸਕੈਚਵਨ 'ਚ ਪੰਦਰਾਂ ਡਾਲਰ ਪੈਂਤੀ ਸੈਂਟ ਹੋਏਗੀ। ਇਸ ਸਮੇਂ ਅਲਬਰਟਾ ਇੱਕੋ ਇੱਕ ਅਜਿਹੀ ਪ੍ਰੋਵਿੰਸ ਹੈ ਜਿਸ ਦੀ ਮਿਨੀਮਮ ਵੇਜ ਦੇ ਵਿੱਚ ਕੋਈ ਵਾਧਾ ਨਾ ਕਰਨ ਕਰਕੇ ਇਹ ਪੰਦਰਾਂ ਡਾਲਰ ਪ੍ਰਤੀ ਘੰਟਾ ਹੈ। British Columbia, Quebec, New Brunswick and Labrador ਵੱਲੋਂ ਇਸ ਸਾਲ ਦੇ ਪਹਿਲੇ ਮਹੀਨਿਆਂ ਦੇ ਵਿੱਚ ਮਿਨੀਮਮ ਵੇਜ ਦੇ ਵਿੱਚ ਵਾਧਾ ਕੀਤਾ ਗਿਆ ਸੀ। ਬੀ ਸੀ ਦੇ ਵਿੱਚ ਇਸ ਸਮੇਂ ਘੱਟੋ ਘੱਟ ਤਨਖਾਹ ਸਤਾਰਾਂ ਡਾਲਰ ਪਚਾਸੀ ਸੈਂਟ ਪ੍ਰਤੀ ਘੰਟਾ ਹੈ। ਵਾਧਾ ਕਰਨ ਵਾਲੀਆਂ ਪ੍ਰੋਵਿੰਸਾਂ ਦਾ ਕਹਿਣਾ ਹੈ ਕਿ ਇਸ ਸਮੇਂ ਵਧੀ ਹੋਈ ਕਾਸਟ ਆਫ ਲਿਵਿੰਗ ਕਾਰਨ ਘੱਟੋ ਘੱਟ ਤਨਖਾਹ ਤੇ ਕੰਮ ਕਰਨ ਵਾਲੇ ਵਰਕਰਾਂ ਦੇ ਲਈ ਅਫੋਰਡੇਬਿਲਟੀ ਇੱਕ ਵੱਡਾ ਮੁੱਦਾ ਹੈ, ਜਿਸ ਕਾਰਨ ਮਿਨੀਮਮ ਵੇਜ ਦੇ ਵਿੱਚ ਵਾਧਾ ਜ਼ਰੂਰੀ ਸੀ। ਪਰ ਅਲਬਰਟਾ ਦੇ ਵਿਰੋਧੀ ਧਿਰ ਦੇ ਲੀਡਰ ਨਾਹਿਦ ਨੈਂਸੀ ਨੇ ਮੰਗ ਕੀਤੀ ਹੈ ਕਿ ਪ੍ਰੋਵਿੰਸ਼ੀਅਲ ਸਰਕਾਰ ਨੂੰ ਮਿਨੀਮਮ ਵੇਜ ਨੂੰ ਇਨਫਲੇਸ਼ਨ ਦੇ ਨਾਲ ਜੋੜ ਦੇਣਾ ਚਾਹੀਦਾ ਅਤੇ ਸਰਕਾਰ EMPLOYERS ਅਤੇ ਵਰਕਰਾਂ ਨਾਲ ਗੱਲ ਕਰਕੇ ਇਸ ਦਾ ਕੋਈ ਹੱਲ ਕੱਢੇ। ਪਰ ਅਲਬਰਟਾ ਦੇ ਇਕਨੋਮੀ ਮਿਨਿਸਟਰ ਨੇ ਕਿਹਾ ਹੈ ਕਿ ਪਹਿਲੀ ਨੌਕਰੀ ਜਾਂ ਵਰਕਫੋਰਸ ਵਿੱਚ ਐਂਟਰ ਹੋਣ ਵਾਲੇ ਵਰਕਰ ਹੀ ਮਿਨੀਮਮ ਵੇਜ ਦੇ ਉੱਪਰ ਕੰਮ ਕਰਦੇ ਨੇ ਅਤੇ ਸਰਕਾਰ ਇਸ ਮਾਮਲੇ ਤੇ ਲਗਾਤਾਰ ਚਰਚਾ ਕਰ ਰਹੀ ਹੈ, ਪਰ ਇਸ ਵਿੱਚ ਇੰਨਾ ਵਾਧਾ ਵੀ ਨਹੀਂ ਹੋਣਾ ਚਾਹੀਦਾ ਕਿ EMPLOYER ਇਸ ਦਾ ਭੁਗਤਾਨ ਕਰਨ ਤੋਂ ਅਸਮਰਥ ਰਹੇ। ਵਿਰੋਧੀ ਧਿਰ ਦੇ ਲੀਡਰ ਨੇ ਕਿਹਾ ਕਿ ਅਲਬਰਟਾ 'ਚ ਦੋ ਹਜ਼ਾਰ ਅਠਾਰਾਂ ਦੌਰਾਨ ਪ੍ਰੀਮੀਅਰ ਹੁੰਦਿਆਂ ਰੇਚਲ ਨੋਟਲੀ ਵੱਲੋਂ ਮਿਨੀਮਮ ਵੇਜ ਪੰਦਰਾਂ ਡਾਲਰ ਕੀਤੀ ਗਈ ਸੀ, ਜੋ ਕਿ ਉਸ ਸਮੇਂ ਕੈਨੇਡਾ ਦੀਆਂ ਸਭ ਤੋਂ ਵੱਧ ਮਿਨੀਮਮ ਵੇਜ ਵਾਲੀਆਂ ਪ੍ਰੋਵਿੰਸਾਂ ਦੇ ਵਿੱਚ ਅਲਬਰਟਾ ਨੂੰ ਲੈ ਗਈ ਸੀ। ਪਰ ਹੁਣ ਯੂਨਾਈਟਿਡ ਕੰਜ਼ਰਵੇਟਿਵ ਪਾਰਟੀ ਦੀ ਸਰਕਾਰ ਦੇ ਵੱਲੋਂ ਘੱਟੋ ਘੱਟ ਤਨਖਾਹ ਦੇ ਵਿੱਚ ਕੋਈ ਵਾਧਾ ਨਹੀਂ ਕੀਤਾ ਗਿਆ, ਜਿਸ ਕਾਰਨ ਹੁਣ ਇੱਕ ਬੈਰੀਅਰ ਬਣ ਗਿਆ ਅਤੇ ਜਦੋਂ ਭਵਿੱਖ ਦੇ ਵਿੱਚ ਇੱਕਦਮ ਵਾਧਾ ਕਰਨਾ ਪਏਗਾ ਤਾਂ ਇਸ ਦੇ ਲਈ ਬਿਜ਼ਨੈਸਸ ਕੋਲੇ ਫੰਡ ਨਹੀਂ ਹੋਣਗੇ। ਨਾਲੋਂ ਨਾਲ ਉਹਨਾਂ ਆਖਿਆ ਕਿ ਇਹ ਫਾਰਮੂਲਾ ਵੀ ਸਹੀ ਨਹੀਂ ਹੈ ਕਿ ਜੇਕਰ ਮਿਨੀਮਮ ਵੇਜ ਘੱਟ ਰੱਖੀ ਜਾਏਗੀ ਤਾਂ EMPLOYERS ਦੇ ਵੱਲੋਂ ਜ਼ਿਆਦਾ ਵਰਕਰਸ ਨੂੰ ਕੰਮ ਦਿੱਤਾ ਜਾਏਗਾ। ਉਹਨਾਂ ਆਖਿਆ ਕਿ ਯੰਗਸਟਰਸ ਦੇ ਵਿੱਚ ਅਨਐਮਪਲੋਇਮੈਂਟ ਰੇਟ ਅਲਬਰਟਾ 'ਚ ਬਹੁਤ ਉੱਚੀ ਹੈ, ਜੋ ਕਿ ਸਿੱਧੇ ਰੂਪ ਦੇ ਵਿੱਚ ਇਹ ਮੈਸੇਜ ਦਿੰਦੀ ਹੈ ਕਿ ਘੱਟ ਮਿਨੀਮਮ ਵੇਜ ਦੇ ਨਾਲ ਵੱਧ ਨੌਕਰੀਆਂ ਪੈਦਾ ਨਹੀਂ ਹੁੰਦੀਆਂ। ਇਸ ਲਈ ਸਰਕਾਰ ਨੂੰ ਤਨਖਾਹ ਦੇ ਵਿੱਚ ਵਾਧਾ ਕਰਨਾ ਚਾਹੀਦਾ ਹੈ ਅਤੇ ਇਸ ਨੂੰ ਹਰ ਸਾਲ ਇਨਫਲੇਸ਼ਨ ਦੇ ਹਿਸਾਬ ਦੇ ਨਾਲ ਵਧਾਉਣਾ ਚਾਹੀਦਾ ਤਾਂ ਜੋ ਬਿਜ਼ਨੈਸਸ ਦੇ ਉੱਪਰ ਵੀ ਇੱਕਦਮ ਬਰਡਨ ਨਾ ਪਵੇ ਅਤੇ ਵਰਕਰਸ ਵੀ ਇੱਕ ਚੰਗੀ ਜ਼ਿੰਦਗੀ ਜਿਉ ਸਕਣ।
ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਵੱਲੋਂ ਅਮਰੀਕਾ ਤੋਂ ਬਾਹਰ ਬਣਨ ਵਾਲੀਆਂ ਫਿਲਮਾਂ ਤੇ ਸੌ ਫੀਸਦੀ ਟੈਰਿਫ ਲਗਾਉਣ ਦਾ ਐਲਾਨ ਲੰਘੇ ਸੋਮਵਾਰ ਟਰੁੱਥ ਸੋਸ਼ਲ ਰਾਹੀਂ ਕੀਤਾ ਗਿਆ ਸੀ, ਜਿਸ ਦੇ ਬਾਅਦ ਬ੍ਰਿਟਿਸ਼ ਕੋਲੰਬੀਆ ਦੀ ਫਿਲਮ ਇੰਡਸਟਰੀ ਇਸ ਫੈਸਲੇ ਤੋਂ ਨਾ ਖੁਸ਼ ਅਤੇ ਚਿੰਤਤ ਹੈ, ਜਿਨ੍ਹਾਂ ਕਿਹਾ ਕਿ ਇਹ ਅਨਿਸ਼ਚਿਤਤਾ ਪੈਦਾ ਕਰਨ ਵਾਲਾ ਐਲਾਨ ਹੈ। ਵੈਨਕੂਵਰ ਫਿਲਮ ਫੈਸਟੀਵਲ ਦੇ ਡਾਇਰੈਕਟਰ ਕਾਇਲ ਫੋਰਨਸਰ ਨੇ ਕਿਹਾ ਕਿ ਉਹ ਨਾ ਖੁਸ਼ ਨੇ ਅਤੇ ਇਸ ਦੀਆਂ ਇੰਪਲੀਕੇਸ਼ਨਸ ਕੀ ਹੋਣਗੀਆਂ, ਇਹ ਸਾਫ਼ ਨਹੀਂ ਹੈ, ਪਰ ਇਹ ਡਿਸਪੁਆਇੰਟ ਕਰਨ ਵਾਲਾ ਫੈਸਲਾ ਹੈ, ਜਿਨ੍ਹਾਂ ਕਿਹਾ ਕਿ ਫਿਲਮਾਂ ਜਾਂ ਟੀਵੀ ਸ਼ੋਅ ਲਈ ਦੁਨੀਆ ਦੀਆਂ ਕਈ ਲੋਕੇਸ਼ਨਾਂ ਤੇ ਟੈਲੈਂਟ ਹੁੰਦਾ ਹੈ, ਜਿਸ ਕਾਰਨ ਅਮਰੀਕੀ ਫਿਲਮ ਪ੍ਰੋਡਕਸ਼ਨ ਹਾਊਸ ਸ਼ੂਟਿੰਗ ਦੀਆਂ ਲੋਕੇਸ਼ਨਾਂ ਤੈਅ ਕਰਦੇ ਨੇ ਅਤੇ ਇਸ ਦੇ ਬਾਅਦ ਕਿਵੇਂ ਸਭ ਬਣਾਇਆ ਜਾਏਗਾ, ਇਹ ਇੱਕ ਵੱਡਾ ਸਵਾਲ ਹੈ। ਬੀਸੀ ਦੇ ਜੌਬਸ ਮਿਨਿਸਟਰ ਰਬੀ ਕਾਹਲੋਂ ਨੇ ਕਿਹਾ ਕਿ ਪ੍ਰੋਵਿੰਸ਼ੀਅਲ ਸਰਕਾਰ ਹਜ਼ਾਰਾਂ ਲੋਕਲ ਫਿਲਮ ਇੰਡਸਟਰੀ ਨਾਲ ਕੰਮ ਕਰਨ ਵਾਲੇ ਲੋਕਾਂ ਦੀ ਮਦਦ ਕਰੇਗੀ ਅਤੇ ਉਹਨਾਂ ਅਮਰੀਕਾ ਨੂੰ ਵੀ ਕਿਹਾ ਕਿ ਰਿਲੇਸ਼ਨਸ਼ਿਪ ਟੂ ਵੇ ਸਟਰੀਟ ਹੈ। ਉਹਨਾਂ ਆਖਿਆ ਕਿ ਅਮਰੀਕਾ ਦੇ ਫਿਲਮ ਮੇਕਰ ਬ੍ਰਿਟਿਸ਼ ਕੋਲੰਬੀਅਨਜ਼ ਉੱਤੇ ਫੇਵਰ ਕਰਨ ਲਈ ਇੱਥੇ ਨਹੀਂ ਆਉਂਦੇ, ਜਦਕਿ ਬੀਸੀ ਦੇ ਵਿੱਚ ਬੈਸਟ ਕਰਿਊ ਅਤੇ ਪ੍ਰੋਫੈਸ਼ਨਲ ਨੇ ਜੋ ਕਿ ਬਿਹਤਰੀਨ ਢੰਗ ਦੇ ਨਾਲ ਆਪਣਾ ਕੰਮ ਕਰਦੇ ਨੇ। ਇਸ ਕਾਰਨ ਸ਼ੂਟਿੰਗਜ਼ ਅਤੇ ਪੋਸਟ ਪ੍ਰੋਡਕਸ਼ਨ ਦਾ ਕੰਮ ਬੀਸੀ ਦੇ ਵਿੱਚ ਹੁੰਦਾ ਹੈ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਵੱਲੋਂ ਬੇਸ਼ੱਕ ਇਹ ਗੱਲ ਕਹੀ ਗਈ ਸੀ ਕਿ ਉਹ ਬਾਹਰ ਬਣਨ ਵਾਲੀਆਂ ਫਿਲਮਾਂ ਦੇ ਉੱਪਰ ਸੌ ਪਰਸੈਂਟ ਟੈਰਿਫ ਲਗਾਉਣਗੇ, ਕਿਉਂਕਿ ਅਮਰੀਕਾ ਦੇ ਫਿਲਮ ਮੇਕਰਸ ਦੇ ਵੱਲੋਂ ਵਿਦੇਸ਼ਾਂ ਦੇ ਵਿੱਚ ਸ਼ੂਟਿੰਗਸ ਵਧਾਈਆਂ ਗਈਆਂ ਨੇ, ਜਿਸ ਦੇ ਨਾਲ ਕੈਲੀਫੋਰਨੀਆ ਲਗਾਤਾਰ ਹਿੱਟ ਹੋ ਰਿਹਾ ਅਤੇ ਉਹ ਚਾਹੁੰਦੇ ਨੇ ਕਿ ਫਿਲਮਾਂ ਅਮਰੀਕਾ ਦੇ ਵਿੱਚ ਹੀ ਬਣਨ। ਬੇਸ਼ੱਕ ਅਮਰੀਕਾ ਦੀਆਂ ਕਈ ਸੂਬਿਆਂ ਅਤੇ ਸ਼ਹਿਰਾਂ ਦੇ ਵੱਲੋਂ ਕਈ ਇਨਸੈਂਟਿਵ ਐਲਾਨੇ ਗਏ ਨੇ, ਜਿਸ ਦੇ ਨਾਲ ਨਿਊਯਾਰਕ ਦੇ ਵਿੱਚ ਵੀ ਕਾਫੀ ਸ਼ੂਟਿੰਗ ਮੂਵ ਹੋਈ ਹੈ। ਪਰ ਯੂਨਾਈਟਿਡ ਟੈਲੈਂਟ ਏਜੰਸੀ ਦੇ ਵਾਈਸ ਚੇਅਰਮੈਨ ਨੇ C N N ਦੇ ਨਾਲ ਗੱਲਬਾਤ ਕਰਦਿਆਂ ਕਿਹਾ ਸੀ ਕਿ ਉਹਨਾਂ ਨੂੰ ਘਰ ਦੇ ਨੇੜੇ ਕੰਮ ਕਰਨਾ ਪਸੰਦ ਹੈ, ਪਰ ਹਾਲੀਵੁੱਡ ਸਟੂਡੀਓਜ਼ ਦੇ ਲਈ ਜਹਾਜ਼ ਤੇ ਚੜ੍ਹਨਾ ਅਤੇ ਹੋਟਲਾਂ ਦੇ ਬਿੱਲ ਤਾਰਨਾ ਸਸਤਾ ਪੈਂਦਾ ਹੈ, ਕਿਉਂਕਿ ਅਮਰੀਕਾ ਦੇ ਵਿੱਚ ਰਿਬੇਟ ਬਹੁਤ ਘੱਟ ਹੈ, ਲੇਬਰ ਅਤੇ ਪ੍ਰੋਡਕਸ਼ਨ ਦੇ ਖਰਚੇ ਜ਼ਿਆਦਾ ਨੇ। ਅਮਰੀਕੀ ਰਾਸ਼ਟਰਪਤੀ ਦੇ ਐਲਾਨ ਤੋਂ ਬਾਅਦ ਨੈਟਫਲਿਕਸ ਦੇ ਸ਼ੇਅਰ ਇੱਕ ਪਰਸੈਂਟ ਡਾਊਨ ਗਏ ਸਨ ਅਤੇ ਵਾਲਟ ਡਿਜ਼ਨੀ ਵਰਗੀਆਂ ਵੱਡੇ ਮੂਵੀ ਮੇਕਰਸ ਦੇ ਸ਼ੇਅਰ ਉੱਪਰ ਗਏ ਸਨ, ਕਿਉਂਕਿ ਕੋਵਿਡ ਉੱਨੀ ਤੋਂ ਬਾਅਦ ਅਮਰੀਕਾ ਦੇ ਵਿੱਚ ਬਾਕਸ ਆਫਿਸ ਦੀ ਸੇਲ ਲਗਭਗ ਬਾਰਾਂ ਤੋਂ ਨੌਂ ਬਿਲੀਅਨ ਡਾਲਰ ਦੇ ਵਿੱਚ ਟਿਕੀ ਹੋਈ ਹੈ, ਪਰ ਪਿਛਲੇ ਸਮੇਂ ਦੌਰਾਨ ਫਿਲਮ ਇੰਡਸਟਰੀ ਦੀ ਪ੍ਰੋਡਕਸ਼ਨ ਬਾਹਰ ਜਾਣ ਦੇ ਕਾਰਨ ਕਾਫੀ ਨੌਕਰੀਆਂ ਖਤਰੇ 'ਚ ਪਈਆਂ ਨੇ। ਬੇਸ਼ੱਕ ਕੈਲੀਫੋਰਨੀਆ ਦੇ ਗਵਰਨਰ ਗੇਵਨ ਨਿਊਸਮ ਦੇ ਵੱਲੋਂ ਟੈਕਸ ਟੈਕਸ ਕ੍ਰੈਡਿਟ ਤਿੰਨ ਸੌ ਤੀਹ ਮਿਲੀਅਨ ਡਾਲਰ ਤੋਂ ਵਧਾ ਕੇ ਸੱਤ ਸੌ ਪੰਜਾਹ ਮਿਲੀਅਨ ਡਾਲਰ ਕੀਤੇ ਗਏ ਸਨ ਤਾਂ ਜੋ ਟੀਵੀ ਸ਼ੋਅ ਕੈਲੀਫੋਰਨੀਆ ਦੇ ਵਿੱਚ ਬਣਨ, ਪਰ ਇਸ ਦੇ ਬਾਵਜੂਦ ਵੀ ਬ੍ਰਿਟਿਸ਼ ਕੋਲੰਬੀਆ, ਨਿਊਯਾਰਕ ਅਤੇ ਆਸਟ੍ਰੇਲੀਆ ਦੇ ਵਿੱਚ ਕਾਫੀ ਪ੍ਰੋਡਕਸ਼ਨਸ ਮੂਵ ਹੋਈਆਂ ਨੇ। ਬ੍ਰਿਟਿਸ਼ ਕੋਲੰਬੀਆ ਦੇ ਇੱਕ ਯੂਨੀਅਨ ਲੀਡਰ ਵੱਲੋਂ ਐਨਡੀਪੀ ਲੀਡਰਸ਼ਿਪ ਰੇਸ ਦੇ ਵਿੱਚ ਸ਼ਾਮਲ ਹੋਣ ਦਾ ਐਲਾਨ ਕੀਤਾ ਗਿਆ, ਜਿਨ੍ਹਾਂ ਨੇ ਆਪਣੇ ਆਪ ਨੂੰ ਇੱਕ ਅਜਿਹੇ ਦਾਅਵੇਦਾਰ ਦੇ ਤੌਰ ਤੇ ਪੇਸ਼ ਕੀਤਾ ਕਿ ਉਹ ਵਰਕਰਸ ਦੇ ਕੰਸਰਨ ਚੰਗੀ ਤਰ੍ਹਾਂ ਸਮਝਦੇ ਨੇ। International Longshore and Warehouse Union Canada ਦੇ ਪ੍ਰੈਜ਼ੀਡੈਂਟ ਰੌਬ ਆਸਟਨ ਨੇ ਅਧਿਕਾਰਤ ਤੌਰ ਤੇ ਐਲਾਨ ਕੀਤਾ ਹੈ ਕਿ ਉਹ ਐਨਡੀਪੀ ਦਾ ਅਗਲਾ ਲੀਡਰ ਬਣਨ ਲਈ ਲੀਡਰਸ਼ਿਪ ਰੇਸ ਦੇ ਵਿੱਚ ਸ਼ਾਮਲ ਹੋ ਰਹੇ ਨੇ, ਜਿਨ੍ਹਾਂ ਆਪਣੇ ਆਪ ਨੂੰ first working class labour candidate ਦੱਸਿਆ। ਟੋਰਾਂਟੋ ਵਿੱਚ ਆਪਣੀ ਲੀਡਰਸ਼ਿਪ ਕੈਂਪੇਨ ਦਾ ਐਲਾਨ ਕਰਦਿਆਂ ਉਹਨਾਂ ਆਖਿਆ ਕਿ ਪਾਰਲੀਮੈਂਟ ਹਿੱਲ ਉੱਪਰ ਵਰਕਰਾਂ ਦੀ ਆਵਾਜ਼ ਹੋਵੇ, ਇਹ ਸਮਾਂ ਹੁਣ ਆ ਗਿਆ। ਉਹਨਾਂ ਕਿਹਾ ਕਿ ਮੈਂ ਵਰਕਿੰਗ ਕਲਾਸ ਕੈਨੇਡੀਅਨਸ ਨੂੰ ਜਾਣਦਾ ਅਤੇ ਸਵੈਟਿੰਗ ਅਤੇ ਸੰਘਰਸ਼ ਕਰਨਾ ਕਿਹੋ ਜਿਹਾ ਹੁੰਦਾ, ਉਹਨਾਂ ਨੂੰ ਇਸ ਬਾਰੇ ਪਤਾ ਹੈ। ਔਸਟਨ ਨੇ ਕਿਹਾ ਕਿ ਉਹ ਇਸ ਲਈ ਲੀਡਰਸ਼ਿਪ ਰੇਸ ਵਿੱਚ ਸ਼ਾਮਲ ਹੋਏ ਨੇ ਕਿਉਂਕਿ ਉਹ ਵਰਕਰਜ਼ ਨੂੰ ਫਸਿਆ ਦੇਖ ਰਹੇ ਨੇ ਅਤੇ ਦੇਖਦੇ ਹੋਏ ਉਹ ਥੱਕ ਗਏ ਨੇ, ਜਿਨ੍ਹਾਂ ਕਿਹਾ ਕਿ ਮੈਂ ਇਮਾਨਦਾਰ ਹਾਂ ਅਤੇ ਤੁਹਾਨੂੰ ਦੱਸਾਂਗਾ ਕਿ ਸਿਆਸਤਦਾਨ ਵਰਕਰਾਂ ਨੂੰ ਝੂਠ ਤੋਂ ਇਲਾਵਾ ਹੋਰ ਕੁਝ ਵੀ ਨਹੀਂ ਦੱਸਣਗੇ ਅਤੇ ਇਹ ਕਾਫੀ ਔਖਾ ਹੈ। ਔਸਟਨ ਉਹਨਾਂ ਐਨਡੀਪੀ ਦੀਆਂ ਆਵਾਜ਼ਾਂ ਵਿੱਚੋਂ ਇੱਕ ਨੇ ਜਿਨ੍ਹਾਂ ਨੇ ਅਪ੍ਰੈਲ ਦੇ ਵਿੱਚ ਪਾਰਟੀ ਦੇ ਨਿਰਾਸ਼ਾਜਨਕ ਨਤੀਜਿਆਂ ਦੇ ਲਈ ਤਿਆਰ ਰਹਿਣ ਦੇ ਲਈ ਕਿਹਾ ਸੀ, ਕਿਉਂਕਿ ਐਨਡੀਪੀ ਵੱਲੋਂ ਟਰੂਡੋ ਐਡਮਿਨਿਸਟ੍ਰੇਸ਼ਨ ਦੇ ਨਾਲ ਸਪਲਾਈ ਐਂਡ ਕੌਨਫੀਡੈਂਸ ਐਗਰੀਮੈਂਟ ਕੀਤਾ ਗਿਆ ਸੀ, ਜਿਨ੍ਹਾਂ ਕਿਹਾ ਸੀ ਕਿ ਐਨਡੀਪੀ ਬੁਰੀ ਹਾਲਤ ਵਿੱਚ ਹੈ ਕਿਉਂਕਿ ਵਰਕਰ ਕੰਜ਼ਰਵੇਟਿਵ ਪਾਰਟੀ ਦੇ ਵੱਲ ਭੱਜ ਗਏ ਨੇ, ਕਿਉਂਕਿ ਅਪ੍ਰੈਲ ਦੇ ਵਿੱਚ ਹੋਈਆਂ ਫੈਡਰਲ ਇਲੈਕਸ਼ਨ ਦੇ ਵਿੱਚ ਐਨਡੀਪੀ ਦੇ ਲਈ ਨਤੀਜੇ ਬਹੁਤ ਨਿਰਾਸ਼ਾਜਨਕ ਰਹੇ ਸਨ। ਪਾਰਟੀ ਕੋਲੇ ਸਿਰਫ ਸੱਤ ਐਮਪੀ ਹੈ ਤੇ ਹਾਊਸ ਆਫ ਕਾਮਨਸ ਦੇ ਵਿੱਚ ਪਾਰਟੀ ਸਟੇਟਸ ਵੀ ਨਹੀਂ ਬਚਿਆ, ਜਿਸ ਦੇ ਬਾਅਦ ਐਨਡੀਪੀ ਲੀਡਰ ਜਗਮੀਤ ਸਿੰਘ ਹੋਰਾਂ ਦੇ ਵੱਲੋਂ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਗਿਆ ਸੀ ਅਤੇ ਪਾਰਟੀ ਦੇ ਵੱਲੋਂ ਲੀਡਰਸ਼ਿਪ ਰੇਸ ਦੀ ਸ਼ੁਰੂਆਤ ਕੀਤੀ ਗਈ ਸੀ। ਹੁਣ ਤੱਕ ਤਿੰਨ ਪ੍ਰਮੁੱਖ ਚਿਹਰੇ ਇਸ ਦੇ ਲਈ ਅੱਗੇ ਆਏ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਦਾਅਵੇਦਾਰ ਹੋ ਸਕਦੇ ਨੇ, ਕਿਉਂਕਿ ਅਗਲੇ ਸਾਲ ਆਪਣੀ ਨੈਸ਼ਨਲ ਸਮਿਟ ਦੇ ਦੌਰਾਨ ਪਾਰਟੀ ਦੇ ਵੱਲੋਂ ਨਵੇਂ ਲੀਡਰ ਦੀ ਅਨਾਉਂਸਮੈਂਟ ਕੀਤੀ ਜਾਏਗੀ। ਪਰ ਮਾਹਰਾਂ ਦਾ ਮੰਨਣਾ ਹੈ ਕਿ ਐਨਡੀਪੀ ਨੂੰ ਹੁਣ ਗਰਾਊਂਡ ਪੱਧਰ ਤੇ ਵਰਕਿੰਗ ਕਲਾਸ ਦੇ ਨਾਲ ਰਾਬਤਾ ਬਣਾਉਣਾ ਪਏਗਾ, ਕੰਜ਼ਰਵੇਟਿਵ ਅਤੇ ਲਿਬਰਲਸ ਦੇ ਜਿਹੜੇ ਸਮਰਥਕ ਨੇ ਉਹਨਾਂ ਦੇ ਨਾਲ ਵੀ ਗੱਲਬਾਤ ਕਰਨੀ ਪਏਗੀ, ਤਾਂ ਹੀ ਪਾਰਟੀ ਦੁਬਾਰਾ ਤੋਂ ਪੈਰਾਂ ਤੇ ਖੜਾ ਹੋ ਸਕਦੀ ਹੈ, ਕਿਉਂਕਿ ਫੈਡਰਲ ਇਲੈਕਸ਼ਨਸ ਦੇ ਵਿੱਚ ਐਨਡੀਪੀ ਦਾ ਇਹ ਬਹੁਤ ਹੀ ਜ਼ਿਆਦਾ ਨਿਰਾਸ਼ਾਜਨਕ ਪ੍ਰਦਰਸ਼ਨ ਸੀ, ਜਿਸ ਦੇ ਵਿੱਚ ਲਿਬਰਲਸ ਦੇ ਨਾਲ ਮਿਨੋਰਟੀ ਸਰਕਾਰ 'ਚ ਸਮਝੌਤਾ ਕਰਨਾ ਅਤੇ ਟਰੰਪ ਐਡਮਿਨਿਸਟ੍ਰੇਸ਼ਨ ਵੱਲੋਂ ਲਗਾਏ ਗਏ ਟੈਰਿਫਸ ਕਾਰਨ ਐਨਡੀਪੀ ਦੇ ਵੋਟਰਸ ਦਾ ਲਿਬਰਲਸ ਵੱਲ ਮੂਵ ਹੋਣਾ ਇੱਕ ਪ੍ਰਮੁੱਖ ਕਾਰਨ ਦੱਸੇ ਜਾ ਰਹੇ ਨੇ। ਪੰਜਾਬੀ ਗਾਇਕ AP ਢਿੱਲੋਂ ਦੇ ਵੈਨਕੂਵਰ ਆਈਲੈਂਡ ਉੱਪਰ ਸਥਿਤ ਘਰ ਉੱਪਰ ਗੋਲੀਆਂ ਚਲਾਉਣ ਦੇ ਮਾਮਲੇ 'ਚ ਵਿਕਟੋਰੀਆ ਪ੍ਰੋਵਿੰਸ਼ੀਅਲ ਕੋਰਟ ਵੱਲੋਂ ਛੱਬੀ ਸਾਲ ਦੇ ਅਭਿਜੀਤ ਕਿੰਗਰਾ ਨੂੰ ਛੇ ਸਾਲ ਦੀ ਸਜ਼ਾ ਸੁਣਾਈ ਗਈ ਹੈ। ਕਿੰਗਰਾ ਨੂੰ ਓਨਟਾਰੀਓ 'ਚ ਤੀਹ ਅਕਤੂਬਰ ਦੋ ਹਜ਼ਾਰ ਚੌਵੀ ਨੂੰ ਸ਼ੂਟਿੰਗ ਤੋਂ ਦੋ ਮਹੀਨੇ ਬਾਅਦ ਗ੍ਰਿਫਤਾਰ ਕੀਤਾ ਗਿਆ ਸੀ, ਜਿਸ ਉੱਪਰ ਤੇਤੀ ਸੌ ਬਲਾਕ ਰੇਵਨਵੁੱਡ ਰੋਡ, ਵੈਸਟ ਵਿਕਟੋਰੀਆ 'ਚ ਸਥਿਤ ਪ੍ਰਾਪਰਟੀ ਨੂੰ ਨੁਕਸਾਨ ਪਹੁੰਚਾਉਣ ਅਤੇ ਲਾਪਰਵਾਹੀ ਦੇ ਨਾਲ ਹਥਿਆਰ ਚਲਾਉਣ ਦੇ ਇੱਕ ਚਾਰਜ ਦੇ ਵਿੱਚ ਉਸ ਨੂੰ ਦੋਸ਼ੀ ਪਾਇਆ ਗਿਆ। ਇਸ ਅਟੈਕ ਦੀ ਵੀਡੀਓ ਵੀ ਸਾਹਮਣੇ ਆਈ ਸੀ, ਜਿਸ ਨੂੰ ਸੋਸ਼ਲ ਮੀਡੀਆ ਉੱਪਰ ਸਾਂਝਾ ਕੀਤਾ ਗਿਆ, ਜਿਸ ਵਿੱਚ ਚੌਦਾਂ ਗਨ ਸ਼ਾਟ ਫਾਇਰ ਕਰਦੇ ਹੋਏ ਦਿਖਾਈ ਦੇ ਰਹੇ ਨੇ, ਜਿਸ ਦੇ ਬਾਅਦ AP ਢਿੱਲੋਂ ਵੱਲੋਂ ਸੋਸ਼ਲ ਮੀਡੀਆ ਰਾਹੀਂ ਦੱਸਿਆ ਗਿਆ ਸੀ ਕਿ ਉਹ ਤੇ ਉਹਨਾਂ ਦੀ ਟੀਮ ਠੀਕ ਠਾਕ ਹੈ। ਇਨਵੈਸਟੀਗੇਟਰਸ ਦਾ ਕਹਿਣਾ ਹੈ ਕਿ ਇਸ ਹਮਲੇ 'ਚ ਦੂਜੇ ਸ਼ੱਕੀ ਚੌਵੀ ਸਾਲ ਦੇ ਵਿਕਰਮ ਸ਼ਰਮਾ ਹਲੇ ਵੀ ਫਰਾਰ ਹੈ ਅਤੇ ਸੰਭਾਵਨਾ ਹੈ ਕਿ ਉਹ ਕੈਨੇਡਾ ਛੱਡ ਕੇ ਭੱਜ ਗਿਆ। ਕੈਨੇਡਾ ਦੇ ਵਿੱਚ ਸਾਊਥ ਏਸ਼ੀਅਨ ਬਿਜ਼ਨੈਸਸ ਨੂੰ ਫਰੌਤੀਆਂ ਦੇ ਲਈ ਨਿਸ਼ਾਨੇ ਬਣਾਉਣ ਦੇ ਬਹੁਤ ਸਾਰੇ ਮਾਮਲੇ ਸਾਹਮਣੇ ਆਏ ਨੇ। ਇਹ ਇੱਕੋ ਇੱਕ ਕੇਸ ਨਹੀਂ ਹੈ। ਸਰੀ, ਐਬਸਫੋਰਡ ਅਤੇ ਬਰੈਂਪਟਨ ਦੇ ਇਲਾਕੇ ਦੇ ਵਿੱਚ ਬਹੁਤ ਸਾਰੀਆਂ ਅਜਿਹੀਆਂ ਘਟਨਾਵਾਂ ਵਾਪਰੀਆਂ ਨੇ, ਜਿਸ ਦੇ ਵਿੱਚ ਸਾਊਥ ਏਸ਼ੀਅਨ ਬਿਜ਼ਨੈਸਸ ਜਾਂ ਬਿਜ਼ਨਸਮੈਨਾਂ ਦੇ ਘਰਾਂ ਨੂੰ ਨਿਸ਼ਾਨਾ ਬਣਾਇਆ ਗਿਆ। ਇਸ ਤੋਂ ਇਲਾਵਾ ਚਿੱਠੀ ਦੇ ਰਾਹੀਂ ਜਾਂ ਫੋਨ ਕਾਲ ਦੇ ਰਾਹੀਂ ਫਿਰੌਤੀ ਮੰਗਣ ਦੇ ਮਾਮਲੇ ਵੀ ਲਗਾਤਾਰ ਸਾਹਮਣੇ ਆ ਰਹੇ ਨੇ। ਬੇਸ਼ੱਕ ਐਡਮਿੰਟਨ ਪੁਲਿਸ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਗ੍ਰਿਫਤਾਰੀਆਂ ਕੀਤੀਆਂ ਗਈਆਂ ਸਨ, ਜਿਸ ਵਿੱਚ ਬਿਲਡਰਸ ਦੀਆਂ ਅੰਡਰ ਕੰਸਟਰਕਸ਼ਨ ਘਰਾਂ ਨੂੰ ਲੂਹਣ ਦਾ ਮਾਮਲਾ ਸੀ ਅਤੇ ਪੀਲ ਰੀਜਨਲ ਪੁਲਿਸ ਦੇ ਵੱਲੋਂ ਵੀ ਬਹੁਤ ਸਾਰੇ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ। ਪਰ ਸਰੀ ਅਤੇ ਐਬਸਫੋਰਡ ਦੇ ਵਿੱਚ ਜੋ ਮਾਮਲੇ ਸਾਹਮਣੇ ਆਏ ਨੇ, ਇਸ ਮਾਮਲੇ ਦੇ ਵਿੱਚ ਬੇਸ਼ੱਕ ਟਾਸਕ ਫੋਰਸ ਦਾ ਨਿਰਮਾਣ ਕੀਤਾ ਗਿਆ ਤੇ ਐਬਸਫੋਰਡ ਪੁਲਿਸ ਦੇ ਵੱਲੋਂ ਵੱਖਰੇ ਤੌਰ ਤੇ ਟਾਸਕ ਫੋਰਸ ਐਕਸਟੋਰਸ਼ਨ ਦੇ ਮਸਲਿਆਂ ਨੂੰ ਲੈ ਕੇ ਬਣਾਈ ਗਈ ਹੈ। ਪਰ ਗ੍ਰਿਫਤਾਰੀ ਸੰਬੰਧੀ ਹਾਲੇ ਤੱਕ ਪੁਲਿਸ ਨੇ ਕੋਈ ਵੇਰਵੇ ਸਾਂਝੇ ਨਹੀਂ ਕੀਤੇ ਕਿ ਇਸ ਮਾਮਲੇ 'ਚ ਕਿੰਨੇ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਜਾਂ ਨਹੀਂ। ਪਰ ਸਰੀ ਪੁਲਿਸ ਚੀਫ ਨੋਮ ਲਿਪੰਸਕੀ ਨੇ ਇੰਨੀ ਗੱਲ ਜ਼ਰੂਰ ਕਹੀ ਸੀ ਕਿ ਪੁਲਿਸ ਦੇ ਵੱਲੋਂ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਗ੍ਰਿਫਤਾਰੀਆਂ ਸੰਭਵ ਹੋ ਸਕਦੀਆਂ ਨੇ। ਦੂਜੇ ਪਾਸੇ ਫੈਡਰਲ ਸਰਕਾਰ ਦੇ ਵੱਲੋਂ ਲਾਰੈਂਸ ਬਿਸ਼ਨੋਈ ਗੈਂਗ ਨੂੰ ਅੱਤਵਾਦੀ ਸੰਗਠਨ ਵਾਲੀ ਸੂਚੀ ਦੇ ਵਿੱਚ ਪਾਇਆ ਗਿਆ, ਕਿਉਂਕਿ ਬ੍ਰਿਟਿਸ਼ ਕੋਲੰਬੀਆ ਦੇ ਪ੍ਰੀਮੀਅਰ ਡੇਵਿਡ ਈਬੀ, ਅਲਬਰਟਾ ਦੀ ਪ੍ਰੀਮੀਅਰ ਡੈਨੀਅਲ ਸਮਿਥ, ਵਿਰੋਧੀ ਧਿਰ ਦੇ ਲੀਡਰ ਪੀਅਰੇ ਪੋਲੀਅਬ, ਬਰੈਂਪਟਨ ਦੇ ਮੇਅਰ ਪੈਟਰਿਕ ਬਰਾਊਨ ਅਤੇ ਸਰੀ ਦੀ ਮੇਅਰ ਬ੍ਰਿੰਡਾ ਲੌਕ ਦੇ ਵੱਲੋਂ ਲਗਾਤਾਰ ਇਸ ਦੀ ਮੰਗ ਕੀਤੀ ਜਾ ਰਹੀ ਸੀ। ਬੀਸੀ ਦੇ ਪ੍ਰੀਮੀਅਰ ਡੇਵਿਡ ਈਬੀ ਦੇ ਵੱਲੋਂ ਇਸ ਫੈਸਲੇ ਨੂੰ ਇੱਕ ਚੰਗਾ ਮੂਵ ਕਿਹਾ ਗਿਆ, ਪਰ ਬਿਜ਼ਨਸਮੈਨ ਇਸ ਮਾਮਲੇ 'ਚ ਵੱਧ ਤੋਂ ਵੱਧ ਗ੍ਰਿਫਤਾਰੀਆਂ ਦੀ ਮੰਗ ਕਰ ਰਹੇ ਨੇ ਅਤੇ ਉਹ ਚਾਹੁੰਦੇ ਨੇ ਕਿ ਸਭ ਸੁਰੱਖਿਅਤ ਮਹਿਸੂਸ ਕਰਨ, ਪਰ ਉਸ ਤਰ੍ਹਾਂ ਦੀ ਭਾਵਨਾ ਹਾਲੇ ਪ੍ਰਗਟ ਨਹੀਂ ਹੋ ਰਹੀ ਹੈ। ਇੱਕ ਸਰਵੇ ਅਨੁਸਾਰ ਲਗਭਗ ਅੱਧੇ ਕੈਨੇਡੀਅਨਸ ਨੇ ਤੱਥਾਂ ਨੂੰ ਅਬਜ਼ਰਵ ਕੀਤਾ ਹੈ ਕਿ ਉਹਨਾਂ ਦੀ ਪ੍ਰੋਵਿੰਸ ਵਿੱਚ ਸਿਸਟੈਮਿਕ ਰੇਸਿਜ਼ਮ ਹੈ। ਲੇਜ਼ਰ ਪੋਲ ਵੱਲੋਂ ਸੋਲਾਂ ਸੌ ਸਤਾਈ ਕੈਨੇਡੀਅਨਸ ਤੇ ਸਰਵੇ ਕੀਤਾ ਗਿਆ, ਜਿਸ ਵਿੱਚ ਉਣੰਜਾ ਫੀਸਦੀ ਨੇ ਕਿਹਾ ਕਿ ਉਹਨਾਂ ਅਬਜ਼ਰਵ ਐਵੀਡੈਂਸ ਮਹਿਸੂਸ ਕੀਤੇ ਨੇ ਕਿ systemic racism government, social system ਅਤੇ ਲਾਅ ਵਿੱਚ ਹੈ। ਇਹ ਪੋਲ ਆਨਲਾਈਨ ਕੀਤਾ ਗਿਆ, ਜਿਸ ਵਿੱਚ ਸੈਂਤੀ ਫੀਸਦੀ ਨੇ ਕਿਹਾ ਕਿ ਸਿਸਟੈਮਿਕ ਰੇਸਿਜ਼ਮ ਦਾ ਸਬੂਤ ਨਹੀਂ ਦੇਖਿਆ ਤੇ ਚੌਦਾਂ ਪ੍ਰਤੀਸ਼ਤ ਨੂੰ ਇਸ ਬਾਰੇ ਜਾਣਕਾਰੀ ਨਹੀਂ ਸੀ ਜਾਂ ਉਹ ਜਵਾਬ ਦੇਣਾ ਪਸੰਦ ਨਹੀਂ ਕਰਦੇ ਸਨ। ਐਸੋਸੀਏਸ਼ਨ ਫਾਰ ਕੈਨੇਡੀਅਨ ਸਟੱਡੀਜ਼ ਦੇ ਪ੍ਰੈਜ਼ੀਡੈਂਟ ਨੇ ਕਿਹਾ ਕਿ ਲੋਕਾਂ ਨੂੰ ਉਹਨਾਂ ਦੀ ਉਮੀਦ ਤੋਂ ਜ਼ਿਆਦਾ ਸਿਸਟੈਮਿਕ ਰੇਸਿਜ਼ਮ ਬਾਰੇ ਜਾਣਕਾਰੀ ਹੈ ਤੇ ਲੋਕ ਇਸ ਬਾਰੇ ਸਮਝ ਰੱਖਦੇ ਨੇ। ਉਹਨਾਂ ਆਖਿਆ ਕਿ ਇਹ ਲੋਕਾਂ ਨੂੰ ਪ੍ਰਭਾਵਿਤ ਕਰ ਰਿਹਾ ਹੈ ਅਤੇ ਇਸ ਲਈ ਹੋਰ ਸਮਝ ਹੋਣੀ ਜ਼ਰੂਰੀ ਹੈ। ਸਰਵੇ ਅਨੁਸਾਰ ਛਪੰਜਾ ਪਰਸੈਂਟ ਔਰਤਾਂ ਤੇ ਬਿਆਲੀ ਪਰਸੈਂਟ ਮੇਲਜ਼ ਨੇ ਸਿਸਟੈਮਿਕ ਰੇਸਿਜ਼ਮ ਦੇਖਿਆ। ਅਠਾਰਾਂ ਤੋਂ ਚੌਂਤੀ ਸਾਲ ਦੇ ਸਤਵੰਜਾ ਫੀਸਦੀ ਲੋਕਾਂ ਨੇ ਕਿਹਾ ਕਿ ਉਹਨਾਂ ਨੂੰ ਆਪਣੀ ਪ੍ਰੋਵਿੰਸ ਦੇ ਵਿੱਚ ਸਿਸਟੈਮਿਕ ਰੇਸਿਜ਼ਮ ਮਹਿਸੂਸ ਹੋਇਆ। ਕਿਊਬਿਕ ਦੇ ਵਿੱਚ ਤਰਵੰਜਾ ਪਰਸੈਂਟ, ਓਨਟਾਰੀਓ 'ਚ ਬਵੰਜਾ ਪਰਸੈਂਟ ਅਤੇ ਅਲਬਰਟਾ ਦੇ ਵਿੱਚ ਇਕਤਾਲੀ ਪਰਸੈਂਟ ਤੇ ਬੀਸੀ ਦੇ ਵਿੱਚ ਬਿਆਲੀ ਪਰਸੈਂਟ ਨੇ ਸਿਸਟੈਮਿਕ ਰੇਸਿਜ਼ਮ ਹੋਣ ਸੰਬੰਧੀ ਹਾਮੀ ਭਰੀ ਹੈ। ਪੋਲਿੰਗ ਇੰਡਸਟਰੀ ਦੇ ਪ੍ਰੋਫੈਸ਼ਨਲਸ ਦੀ ਸੰਸਥਾ ਕੈਨੇਡੀਅਨ ਰਿਸਰਚ ਇਨਸਾਈਟਸ ਕਾਉਂਸਲ ਦਾ ਕਹਿਣਾ ਹੈ ਕਿ ਆਨਲਾਈਨ ਸਰਵੇ ਦੇ ਵਿੱਚ ਗਲਤੀ ਦਾ ਹਾਸ਼ੀਆ ਕੀ ਹੋਏਗਾ, ਇਹ ਨਹੀਂ ਦੱਸਿਆ ਜਾ ਸਕਦਾ, ਕਿਉਂਕਿ ਇਹ ਰੈਂਡਮਲੀ ਪਾਪੂਲੇਸ਼ਨ ਦਾ ਸੈਂਪਲ ਨਹੀਂ ਹੁੰਦਾ। ਕਾਬਲੇ ਗੌਰ ਹੈ ਕਿ ਕੈਨੇਡਾ ਦੇ ਵਿੱਚ ਸਿਸਟੈਮਿਕ ਰੇਸਿਜ਼ਮ ਨੂੰ ਲੈ ਕੇ ਸਮੇਂ-ਸਮੇਂ ਤੇ ਆਵਾਜ਼ ਚੁੱਕਦੀ ਰਹੀ ਹੈ ਅਤੇ ਇਸ ਸੰਬੰਧੀ ਆਵਾਜ਼ ਚੁੱਕਣ ਵਾਲੇ ਲੋਕ ਲਗਾਤਾਰ ਇਹ ਕਹਿੰਦੇ ਨੇ ਕਿ ਇਹ ਕਦੇ ਖਤਮ ਨਹੀਂ ਹੋਇਆ, ਜਦਕਿ ਸਮੇਂ ਦੇ ਨਾਲ ਇਸ ਦੀ ਪ੍ਰਵਿਰਤੀ ਦੇ ਵਿੱਚ ਤਬਦੀਲੀ ਆਉਂਦੀ ਹੈ। ਭਾਵ ਕਿ ਜਿਉਂ-ਜਿਉਂ ਸਮਾਂ ਤਬਦੀਲ ਹੋ ਰਿਹਾ ਤਾਂ ਸਿਸਟੈਮਿਕ ਰੇਸਿਜ਼ਮ ਦੀ ਕਿਸਮ ਵੀ ਨਾਲੋਂ ਨਾਲ ਤਬਦੀਲ ਹੁੰਦੀ ਹੈ, ਜਿਸ ਕਰਕੇ ਇਸ ਦੇ ਲਈ ਹਾਲੇ ਹੋਰ ਕੰਮ ਕਰਨ ਦੀ ਜ਼ਰੂਰਤ ਹੈ। ਬੇਸ਼ੱਕ ਬ੍ਰਿਟਿਸ਼ ਕੋਲੰਬੀਆ ਦੀ ਸਰਕਾਰ ਦੇ ਵੱਲੋਂ ਸਿਸਟੈਮਿਕ ਰੇਸਿਜ਼ਮ ਖਤਮ ਕਰਨ ਦੇ ਲਈ ਕਈ ਕਦਮ ਚੁੱਕੇ ਗਏ, ਜਿਸ ਤਹਿਤ ਜੋ ਇਸ ਦਾ ਅਨੁਭਵ ਕਰ ਰਹੇ ਨੇ ਉਹਨਾਂ ਲੋਕਾਂ ਨੂੰ ਸਿੱਧੀ ਸਰਕਾਰ ਤੱਕ ਪਹੁੰਚ ਬਣਾਉਣ ਦੇ ਲਈ ਵੀ ਪ੍ਰਬੰਧ ਕੀਤੇ ਗਏ ਤੇ ਇਸ ਮੌਕੇ ਬੀਸੀ ਗਵਰਨਮੈਂਟ ਦੇ ਨੁਮਾਇੰਦੇ ਵੀ ਇਹ ਗੱਲ ਕਹਿੰਦੇ ਰਹੇ ਨੇ ਕਿ ਜੋ ਲੋਕ ਸਿਸਟੈਮਿਕ ਰੇਸਿਜ਼ਮ ਦਾ ਸ਼ਿਕਾਰ ਹੋ ਰਹੇ ਨੇ, ਉਹਨਾਂ ਦੇ ਨਾਲ ਉਹਨਾਂ ਦੀ ਭਾਸ਼ਾ ਦੇ ਵਿੱਚ ਗੱਲ ਕਰਨੀ ਚਾਹੀਦੀ ਹੈ ਅਤੇ ਹੈਲਪ ਵੀ ਉਸੇ ਭਾਸ਼ਾ ਦੇ ਵਿੱਚ ਮੁਹੱਈਆ ਕਰਵਾਈ ਜਾਵੇ, ਤਾਂ ਜੋ ਇਸ ਦੇ ਕਾਰਨ ਲੱਭ ਕੇ ਇਸ ਨੂੰ ਪੂਰੀ ਤਰ੍ਹਾਂ ਖਤਮ ਕੀਤਾ ਜਾ ਸਕੇ। ਬੇਸ਼ੱਕ ਇਹ ਆਨਲਾਈਨ ਸਰਵੇ ਕਰਵਾਇਆ ਗਿਆ, ਪਰ ਸਿਸਟੈਮਿਕ ਰੇਸਿਜ਼ਮ ਦੇ ਵਿਰੁੱਧ ਆਵਾਜ਼ ਚੁੱਕਣ ਵਾਲੇ ਹਮੇਸ਼ਾ ਇਹ ਕਹਿੰਦੇ ਨੇ ਕਿ ਇਹ ਹਾਲੇ ਵੀ ਕੈਨੇਡਾ ਦੇ ਵਿੱਚ ਮੌਜੂਦ ਹੈ। ਜਿੱਥੇ ਓਨਟਾਰੀਓ ਸਰਕਾਰ ਵੱਲੋਂ ਪ੍ਰੋਵਿੰਸ ਦੇ ਵਿੱਚ ਸਪੀਡ ਕੈਮਰਿਆਂ ਨੂੰ ਬੈਨ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ, ਉੱਥੇ ਬਰੈਂਪਟਨ ਸਿਟੀ ਕੌਂਸਲ ਵੱਲੋਂ ਸਪੀਡ ਕੈਮਰਿਆਂ ਉੱਪਰ ਇਸ ਪਾਬੰਦੀ ਦਾ ਵਿਰੋਧ ਕੀਤਾ ਜਾ ਰਿਹਾ ਹੈ। ਬੁੱਧਵਾਰ ਨੂੰ ਹੋਈ ਕੌਂਸਲ ਦੀ ਮੀਟਿੰਗ ਵਿੱਚ ਵਾਰਡ ਇੱਕ ਅਤੇ ਪੰਜ ਤੋਂ ਰੀਜਨਲ ਕੌਂਸਲਰਜ਼ ਰੋਵੀਨਾ ਸੈਂਟੋਸ ਵੱਲੋਂ ਸੂਬੇ ਭਰ ਦੇ ਵਿੱਚ ਸਪੀਡ ਕੈਮਰੇ ਤੇ ਪਾਬੰਦੀ ਦਾ ਵਿਰੋਧ ਕਰਦਿਆਂ ਇੱਕ ਮੋਸ਼ਨ ਪੇਸ਼ ਕੀਤਾ ਗਿਆ, ਜਿਸ ਨੂੰ ਕਿ ਸਾਰੇ ਕੌਂਸਲਰਸ ਦੇ ਵੱਲੋਂ ਪ੍ਰਵਾਨ ਕੀਤਾ ਗਿਆ। ਕੌਂਸਲਰ ਦੇ ਪ੍ਰਸਤਾਵ ਵਿੱਚ ਇਸ ਪ੍ਰੋਗਰਾਮ ਨੂੰ ਜਾਰੀ ਰੱਖਣ ਦੀ ਸਿਫਾਰਿਸ਼ ਸ਼ਾਮਲ ਹੈ ਅਤੇ ਬੰਦ ਕਰਨ ਦੀ ਸਥਿਤੀ ਵਿੱਚ ਉਹਨਾਂ ਪ੍ਰੋਵਿੰਸ਼ੀਅਲ ਸਰਕਾਰ ਤੋਂ ਸਿਟੀ ਦੇ ਜੋ ਖਰਚੇ ਸਪੀਡ ਕੈਮਰਿਆਂ ਉੱਪਰ ਲੱਗੇ ਨੇ, ਉਸ ਦੀ ਭਰਪਾਈ ਕਰਨ ਦੀ ਮੰਗ ਕੀਤੀ ਗਈ ਹੈ। ਇਹ ਮੋਸ਼ਨ ਪੇਸ਼ ਕਰਨ ਮੌਕੇ ਕੌਂਸਲਰ ਸੈਂਟੋਸ ਨੇ ਕਿਹਾ ਕਿ ਦੋ ਹਜ਼ਾਰ ਉੱਨੀ ਦੇ ਪ੍ਰੋਵਿੰਸ਼ੀਅਲ ਕਾਨੂੰਨ ਨੇ ਸਿਟੀਜ਼ ਨੂੰ ਸਪੀਡ ਕੈਮਰਿਆਂ ਵਿੱਚ ਇਨਵੈਸਟਮੈਂਟ ਕਰਨ ਦੇ ਲਈ ਉਤਸ਼ਾਹਿਤ ਕੀਤਾ। ਕੌਂਸਲਰ ਸੈਂਟੋਸ ਨੇ ਕਿਹਾ ਕਿ ਜੇਕਰ ਪ੍ਰੀਮੀਅਰ ਦਾ ਮੰਨਣਾ ਹੈ ਕਿ ਕੁਝ ਸਿਟੀਜ਼ ਨੇ ਇਸ ਪ੍ਰੋਗਰਾਮ ਨੂੰ ਸਹੀ ਢੰਗ ਦੇ ਨਾਲ ਲਾਗੂ ਕੀਤਾ ਹੈ, ਤਾਂ ਇਸ ਪ੍ਰੋਗਰਾਮ ਨੂੰ ਬੰਦ ਨਹੀਂ ਕੀਤਾ ਜਾਣਾ ਚਾਹੀਦਾ। ਬਰੈਂਪਟਨ ਦੇ ਪ੍ਰੋਗਰਾਮ ਬਾਰੇ ਬੋਲਦਿਆਂ ਕੌਂਸਲਰ ਨੇ ਕਿਹਾ ਕਿ ਸਿਟੀ ਵੱਲੋਂ ਟਰਾਂਸਪੋਰਟੇਸ਼ਨ ਮਿਨਿਸਟਰੀ ਅਤੇ ਓਨਟਾਰੀਓ ਟ੍ਰੈਫਿਕ ਕੌਂਸਲ ਦੁਆਰਾ ਬਣਾਏ ਗਏ ਰੂਲਸ ਦਾ ਪਾਲਣ ਕੀਤਾ ਗਿਆ। ਉਹਨਾਂ ਕਿਹਾ ਕਿ ਸਿਟੀ ਵੱਲੋਂ ਕੈਮਰੇ ਲਗਾਉਣ ਬਾਰੇ ਨੱਬੇ ਦਿਨ ਪਹਿਲਾਂ ਜਾਣਕਾਰੀ ਦਿੱਤੀ ਜਾਂਦੀ ਹੈ ਅਤੇ ਸਾਰੇ ਕੈਮਰੇ ਸਥਾਨਕ ਆਨਲਾਈਨ ਵੀ ਦਿਖਾਏ ਜਾਂਦੇ ਨੇ। ਬਰੈਂਪਟਨ ਦੇ ਡਿਪਟੀ ਮੇਅਰ ਹਰਕੀਰਤ ਸਿੰਘ ਇਸ ਮੋਸ਼ਨ ਦੇ ਹੱਕ ਵਿੱਚ ਬੋਲਦੇ ਹੋਏ ਉਹਨਾਂ ਆਖਿਆ ਕਿ ਬਹੁਤ ਸਾਰੇ ਲੋਕ ਇਸ ਪ੍ਰੋਗਰਾਮ ਨੂੰ ਜਾਰੀ ਰੱਖਣ ਦੇ ਹੱਕ ਵਿੱਚ ਨੇ ਅਤੇ ਸ਼ਹਿਰ ਦੇ ਲੋਕ ਇਹ ਸੋਚਦੇ ਨੇ ਕਿ ਇਹਨਾਂ ਕੈਮਰਿਆਂ ਦੇ ਨਾਲ ਰੋਡ ਸੇਫਟੀ ਦੇ ਵਿੱਚ ਵਾਧਾ ਹੋਇਆ। ਵਾਰਡ ਨੰਬਰ ਦੋ ਅਤੇ ਛੇ ਤੋਂ ਪੰਜਾਬੀ ਮੂਲ ਦੀ ਕੌਂਸਲਰ ਨਵਜੀਤ ਕੌਰ ਬਰਾੜ ਨੇ ਕੌਂਸਲਰ ਸਟੈਂਸੋ ਦੁਆਰਾ ਲਿਆਂਦੇ ਗਏ ਇਸ ਮੋਸ਼ਨ ਤੇ ਧੰਨਵਾਦ ਕੀਤਾ। ਉਹਨਾਂ ਆਖਿਆ ਕਿ ਇਸ ਕੈਮਰਿਆਂ ਦੇ ਲਈ ਲੋਕ ਪੋਜ਼ਿਟਿਵ ਨੇ, ਜਿਨ੍ਹਾਂ ਨੇ ਸਪਸ਼ਟ ਰੂਪ ਦੇ ਵਿੱਚ ਕਿਹਾ ਕਿ ਇਸ ਦੇ ਨਾਲ ਰੋਡ ਸੇਫਟੀ ਵੱਧਦੀ ਹੈ। ਦੋ ਹਜ਼ਾਰ ਉੱਨੀ ਤੋਂ ਲੈ ਕੇ ਓਨਟਾਰੀਓ ਦੇ ਵਿੱਚ ਚਾਲੀ ਮਿਊਨਿਸਪਲ ਕਾਰਪੋਰੇਸ਼ਨ ਦੇ ਵੱਲੋਂ ਸੱਤ ਸੌ ਸਪੀਡ ਕੈਮਰੇ ਲਗਾਏ ਗਏ ਨੇ ਅਤੇ ਇਹ ਕੈਮਰੇ ਸਕੂਲ ਜ਼ੋਨ ਅਤੇ ਗਰਾਊਂਡਸ ਦੇ ਨਜ਼ਦੀਕ ਲਗਾਏ ਗਏ ਨੇ, ਜਿੱਥੇ ਕਿ ਸਪੀਡ ਦੀ ਪਾਲਣਾ ਕਰਨੀ ਜ਼ਰੂਰੀ ਹੁੰਦੀ ਹੈ। ਪਰ ਓਨਟਾਰੀਓ ਦੇ ਪ੍ਰੀਮੀਅਰ ਡੱਗ ਫੋਰਡ ਦੇ ਵੱਲੋਂ ਇਹਨਾਂ ਕੈਮਰਿਆਂ ਨੂੰ ਕਿਹਾ ਗਿਆ ਸੀ ਕਿ ਇਸ ਦੇ ਨਾਲ ਲੁੱਟ ਕੀਤੀ ਜਾ ਰਹੀ ਹੈ, ਜਿਸ ਕਾਰਨ ਉਹਨਾਂ ਆਖਿਆ ਸੀ ਕਿ ਸਿਟੀਜ਼ ਇਹਨਾਂ ਕੈਮਰਿਆਂ ਨੂੰ ਬੰਦ ਕਰੇ, ਨਹੀਂ ਤਾਂ ਸਰਕਾਰ ਦੇ ਵੱਲੋਂ ਇਸ ਸੰਬੰਧੀ ਕੋਈ ਕਾਨੂੰਨ ਲਿਆਂਦਾ ਜਾਏਗਾ। ਓਨਟਾਰੀਓ ਦੇ ਟਰਾਂਸਪੋਰਟ ਮਿਨਿਸਟਰ ਪ੍ਰਭਮੀਤ ਸਰਕਾਰੀਆ ਦਾ ਕਹਿਣਾ ਹੈ ਕਿ ਸਪੀਡ ਕੈਮਰੇ ਸਿਰਫ ਰੈਵਨਿਊ ਇਕੱਠਾ ਕਰਨ ਦੇ ਇੱਕ ਸਾਧਨ ਤੋਂ ਵੱਧ ਕੁਝ ਨਹੀਂ ਹੈ। ਉਹਨਾਂ ਆਖਿਆ ਕਿ ਸਰਕਾਰ ਉਹਨਾਂ ਸਭ ਬਦਲਾਵਾਂ ਦੇ ਉੱਪਰ ਕੇਂਦਰਿਤ ਹੈ ਜੋ ਸੱਚਮੁੱਚ ਪ੍ਰੋਵਿੰਸ਼ੀਅਲ ਵਾਸੀਆਂ ਨੂੰ ਸੁਰੱਖਿਅਤ ਮਹਿਸੂਸ ਕਰਵਾ ਸਕੇ। ਉਹਨਾਂ ਆਖਿਆ ਕਿ ਇਹਨਾਂ ਕੈਮਰਿਆਂ ਦੇ ਬਾਰੇ ਸਰਕਾਰ ਤਬਦੀਲੀਆਂ ਕਰ ਸਕਦੀ ਹੈ। ਵੈਨਕੂਵਰ ਰੀਅਲ ਅਸਟੇਟ ਇੰਡਸਟਰੀ ਨਾਲ ਜੁੜੇ ਮਾਹਰ ਚਿੰਤਤ ਨੇ ਕਿ ਇਲਾਕੇ ਵਿੱਚ ਨਵੇਂ ਬਣੇ ਹੋਏ ਕੌਂਡੋ ਵੱਡੀ ਗਿਣਤੀ ਦੇ ਵਿੱਚ ਖਾਲੀ ਪਏ ਨੇ ਅਤੇ ਇਹਨਾਂ ਦੀ ਸੇਲ ਨਹੀਂ ਹੋ ਰਹੀ। Canada Mortgage and Housing Corporation ਦੇ ਅਨੁਸਾਰ ਮੈਟਰੋ ਵੈਨਕੂਵਰ ਰੀਜਨ ਦੇ ਵਿੱਚ ਲਗਭਗ ਪੱਚੀ ਸੌ ਨਵੇਂ ਕੌਂਡੋ ਸੇਲ ਨਾ ਹੋਣ ਕਾਰਨ ਖਾਲੀ ਪਏ ਨੇ, ਜੋ ਕਿ ਪਿਛਲੇ ਸਾਲ ਨਾਲੋਂ ਦੁੱਗਣੇ ਨੇ। ਅਰਬਨ ਡਿਵੈਲਪਮੈਂਟਸ ਇੰਸਟੀਚਿਊਟ ਦੀ ਪ੍ਰੈਜ਼ੀਡੈਂਟ ਐਨ ਮੈਕਮਿਲਨ ਨੇ ਕਿਹਾ ਕਿ ਇਹ ਤਾਂ ਇਸ ਕਰਕੇ ਹੋ ਰਿਹਾ ਕਿਉਂਕਿ ਇਹਨਾਂ ਘਰਾਂ ਨੂੰ ਬਣਾਉਣ ਦੀ ਲਾਗਤ ਇੰਨੀ ਵੱਧ ਚੁੱਕੀ ਹੈ ਕਿ ਆਮ ਲੋਕ ਉਹਨਾਂ ਨੂੰ ਖਰੀਦ ਨਹੀਂ ਸਕਦੇ। ਉਹਨਾਂ ਅਨੁਸਾਰ ਮੈਟਰੋ ਵੈਨਕੂਵਰ ਦੇ ਅੱਸੀ ਪਰਸੈਂਟ ਲੋਕ ਇਹਨਾਂ ਕੌਂਡੋਜ਼ ਦੀ ਕੀਮਤ ਅਦਾ ਨਹੀਂ ਕਰ ਸਕਦੇ। ਮੈਕਮਿਲਨ ਕਹਿੰਦੀ ਹੈ ਕਿ ਡਿਵੈਲਪਰ ਵੀ ਨੁਕਸਾਨ ਕਰਕੇ ਘਰ ਵੇਚਣ ਲਈ ਤਿਆਰ ਨਹੀਂ ਹੈ, ਕਿਉਂਕਿ ਜ਼ਾਹਰ ਹੈ ਕਿ ਡਿਵੈਲਪਰ ਨੁਕਸਾਨ ਵਾਸਤੇ ਤਾਂ ਘਰ ਨਹੀਂ ਬਣਾ ਰਿਹਾ। ਉਹਨਾਂ ਅਨੁਸਾਰ ਇੰਡਸਟਰੀ ਨੇ ਲਗਾਤਾਰ ਵੱਧ ਰਹੀਆਂ ਲਾਗਤਾਂ, ਜਿਵੇਂ ਕਿ ਲੇਬਰ ਕਾਸਟ, ਮਟੀਰੀਅਲ ਦੀ ਕਾਸਟ ਨੂੰ ਕਈ ਸਾਲਾਂ ਤੋਂ ਝੱਲਿਆ, ਪਰ ਇਸ ਦੇ ਬਾਵਜੂਦ ਵੀ ਕੋਈ ਬਦਲਾਅ ਨਾ ਹੋਣ ਕਾਰਨ ਕੀਮਤਾਂ ਵਧਣੀਆਂ ਸੁਭਾਵਿਕ ਸਨ। ਪਰ ਹੁਣ ਉਹ ਤਿੰਨੇ ਪੱਧਰ ਦੀਆਂ ਗਵਰਨਮੈਂਟਸ ਨੂੰ ਇਹ ਗੱਲ ਕਹਿ ਰਹੇ ਨੇ ਕਿ ਦੇਸ਼ ਦੇ ਵਿੱਚ ਇੱਕ ਅਫੋਰਡੇਬਲ ਨੀਤੀ ਲਿਆਂਦੀ ਜਾਵੇ, ਜਿਸ ਦੇ ਨਾਲ ਕੰਸਟਰਕਸ਼ਨ ਕਾਸਟ ਨੂੰ ਘਟਾਇਆ ਜਾ ਸਕੇ, ਕਿਉਂਕਿ ਇਹ ਲਗਾਤਾਰ ਟੈਕਸਾਂ ਦੇ ਬੋਝ ਕਾਰਨ ਵੀ ਵੱਧ ਰਹੀ ਹੈ। ਉਹਨਾਂ ਆਖਿਆ ਕਿ ਜਦੋਂ ਇੰਡਸਟਰੀ ਦੇ ਵਿੱਚ ਘਰ ਮਹਿੰਗੇ ਹੋਣਗੇ ਤਾਂ ਲੋਕ ਉਹਨਾਂ ਨੂੰ ਨਹੀਂ ਖਰੀਦ ਸਕਣਗੇ ਤੇ ਹੁਣ ਕਈ ਡਿਵੈਲਪਰ ਆਪਣੇ ਪ੍ਰੋਜੈਕਟਾਂ ਲਈ ਲੋੜੀਂਦੇ ਬੈਂਕ ਲੋਨ ਪ੍ਰਾਪਤ ਕਰਨ ਲਈ ਲਾਜ਼ਮੀ ਪ੍ਰੀ ਸੇਲ ਟੀਚੇ ਨੂੰ ਵੀ ਪੂਰਾ ਨਹੀਂ ਕਰ ਰਹੇ। ਇਸ ਕਰਕੇ ਉਹਨਾਂ ਦੇ ਬਾਇਰਸ ਨੂੰ ਐਡਵਾਂਸ ਵਿੱਚ ਦਿੱਤੇ ਪੈਸੇ ਵਾਪਸ ਕਰਨੇ ਸ਼ੁਰੂ ਕਰ ਦਿੱਤੇ ਨੇ। ਕੁਝ ਕੰਪਨੀਆਂ ਦੀ ਰਿਸੀਵਰਸ਼ਿਪ 'ਚ ਚਲੀਆਂ ਗਈਆਂ ਨੇ। ਮੈਕਮਿਲਨ ਕਹਿੰਦੀ ਹੈ ਕਿ ਕੁਝ ਡਿਵੈਲਪਰ ਆਪਣੇ ਵਰਕਰਾਂ ਨੂੰ ਲੇ ਆਫ ਕਰ ਰਹੇ ਨੇ। ਉਹਨਾਂ ਅੱਗੇ ਕਿਹਾ ਕਿ ਇਹ ਹਾਲਾਤ ਇੱਕ ਭਿਆਨਕ ਤੂਫਾਨ ਵਰਗੇ ਨੇ। ਵੈਨਕੂਵਰ ਦੀ ਇੱਕ ਹੋਰ ਰੀਅਲ ਅਸਟੇਟ ਕੰਪਨੀ ਦੀ ਪ੍ਰੈਜ਼ੀਡੈਂਟ ਨੇ ਕਿਹਾ ਕਿ ਮਾਰਕੀਟ ਦੇ ਵਿੱਚ ਸਲੋ ਡਾਊਨ ਮਾਰਚ ਦੋ ਹਜ਼ਾਰ ਬਾਈ ਤੋਂ ਚੱਲ ਰਿਹਾ, ਪਰ ਪਿਛਲੇ ਇੱਕ ਸਾਲ 'ਚ ਹਾਲਾਤ ਕਾਫੀ ਗੰਭੀਰ ਹੋ ਗਏ ਨੇ। ਉਹਨਾਂ ਆਖਿਆ ਕਿ ਰੀਅਲ ਐਸਟੇਟ ਇੰਡਸਟਰੀ ਨੇ ਪਿਛਲੇ ਵੀਹ ਸਾਲ ਚੰਗਾ ਸਮਾਂ ਦੇਖਿਆ, ਪਰ ਹੁਣ ਨਵੇਂ ਕੌਂਡੋਜ਼ ਦੀਆਂ ਸੇਲਜ਼ ਘਟਣ ਕਾਰਨ ਜੌਬਸ ਉੱਪਰ ਵੀ ਅਸਰ ਪੈ ਰਿਹਾ ਹੈ। ਉਹਨਾਂ ਅਨੁਸਾਰ ਕੌਂਡੋਜ਼ ਨਾ ਵਿਕਣ ਦੇ ਅਜਿਹੇ ਹਾਲਾਤ ਆਖਰੀ ਵਾਰ ਚੌਵੀ ਸਾਲ ਪਹਿਲਾਂ ਦੇਖੇ ਗਏ ਸਨ, ਜਿਨ੍ਹਾਂ ਕਿਹਾ ਕਿ ਅੱਜਕੱਲ੍ਹ ਖਰੀਦਦਾਰ ਅੱਠ ਲੱਖ ਡਾਲਰ ਦੇ ਵਿੱਚ ਸਾਢੇ ਚਾਰ ਸੌ ਜਾਂ ਪੰਜ ਸੌ ਸਕੁਆਇਰ ਫੁੱਟ ਦਾ ਘਰ ਨਹੀਂ ਚਾਹੁੰਦੇ, ਉਹ ਅੱਠ ਸੌ ਤੋਂ ਪੰਦਰਾਂ ਸੌ ਸਕੁਆਇਰ ਫੁੱਟ ਵਾਲੀ ਜਗ੍ਹਾ ਦੀ ਉਮੀਦ ਕਰਦੇ ਨੇ, ਜਿਸ ਕਾਰਨ ਇਹ ਤਾਲਮੇਲ ਨਹੀਂ ਬਣ ਰਿਹਾ, ਜਦਕਿ ਪੰਦਰਾਂ ਸੌ ਸਕੁਆਇਰ ਫੁੱਟ ਦੀ ਪ੍ਰਾਪਰਟੀ ਡੇਢ ਮਿਲੀਅਨ ਡਾਲਰ ਤੋਂ ਉੱਪਰ ਜਾ ਰਹੀ ਹੈ। ਹੁਣ ਦੇਖਦੇ ਹਾਂ ਐਡਮਿੰਟਨ ਤੋਂ ਕੁਲਮੀਤ ਸਿੰਘ ਸੰਘਾ ਹੋਰਾਂ ਦੀ ਰਿਪੋਰਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਸ਼ਹਿਰ ਤੋਂ ਦੋਸਤੋ ਇੱਕ ਖਬਰ ਲੈ ਕੇ ਤੁਹਾਡੇ ਲਈ ਹਾਜ਼ਰ ਹੋ ਰਿਹਾ। ਮਈ ਉਨੱਤੀ ਵੀਹ ਸੌ ਚੌਵੀ ਤੜਕਸਾਰ ਚਾਰ ਵਜੇ ਦੀ ਗੱਲ ਆ ਕਿ ਇੱਕ ਨੌਜਵਾਨ ਤੇਰਾਂ ਸਾਲਾਂ ਦਾ ਆਪਣੇ ਸਾਈਕਲ ਤੇ ਘਰ ਨੂੰ ਵਾਪਸ ਜਾ ਰਿਹਾ ਸੀਗਾ, ਜਦੋਂ ਇੱਕ ਕਾਰ ਡਰਾਈਵਰ ਨੇ ਉਹਦੇ ਵਿੱਚ ਉਹ ਕਾਰ ਲਿਆ ਮਾਰੀ ਔਰ ਉਹਦੇ ਨਾਲ ਆਡਮ ਐਡੀ ਨਾਂ ਦਾ ਜਿਹੜਾ ਵਿਅਕਤੀ ਸੀ ਜੀ, ਉਹ ਮਾਰਿਆ ਗਿਆ। ਸੋਲਾਂ ਮਹੀਨੇ ਬੀਤ ਚੁੱਕੇ ਨੇ, ਪੁਲਿਸ ਇਨਵੈਸਟੀਗੇਟ ਕਰ ਰਹੀ ਹੈ।
ਜਿਹੜੀ ਕਾਰ ਨੇ ਉਹਨੂੰ ਹਿੱਟ ਕੀਤਾ ਸੀਗਾ, ਉਹ ਕਾਰ ਦਾ ਰੰਗ ਰੂਪ ਉਹਨਾਂ ਨੂੰ ਪਤਾ ਲੱਗ ਗਿਆ ਸੀ। ਉਹਨਾਂ ਨੇ ਕਿਉਂਕਿ ਉਸ ਕਾਰ ਦਾ ਚੰਗਾ ਨੁਕਸਾਨ ਹੋਇਆ ਸੀਗਾ, ਸਾਈਕਲ ਉਹਦੇ ਵਿੱਚ ਲੱਗਾ ਸੀਗਾ, ਪਰ ਉਹ ਕਾਰ ਹੌਲੀ ਹੌਲੀ ਲੱਭਦਿਆਂ ਕਿਸੇ ਆਟੋ ਸ਼ਾਪ ਦੇ ਉੱਤੋਂ ਉਹਨਾਂ ਨੂੰ ਮਿਲ ਗਈ, ਜਿੱਥੇ ਰਿਪੇਅਰ ਕਰਨ ਨੂੰ ਗੱਡੀ ਖੜ੍ਹੀ ਕੀਤੀ ਗਈ ਸੀ। ਹੁਣ ਉਸ ਕਾਰ ਤੋਂ ਉਹਨਾਂ ਨੇ ਉਸ ਕਾਰ ਦਾ ਜਿਹੜਾ ਮਾਲਕ ਆ ਉਹਨੂੰ ਟਰੈਕ ਡਾਊਨ ਕਰ ਲਿਆ ਜੀ। ਉਹਦਾ ਨਾਂ ਆ ਇਬਰਾਹਿਮ ਐਲਫੈਂਸੋ ਚੈਵੇਜ਼, ਇਕਤਾਲੀਆਂ ਵਰਿਆਂ ਦਾ ਆ। ਔਰ ਉਹ ਕਹਿੰਦੇ, ਪੁਲਿਸ ਦਾ ਕਹਿਣਾ ਵੀ ਉਹ ਹੋ ਸਕਦਾ ਦੇਸ਼ ਵਿੱਚ ਨਾ ਹੋਵੇ, ਪਰ ਉਹ ਕਹਿੰਦੇ ਅਸੀਂ ਜਿਹੜੀਆਂ ਇੰਟਰਨੈਸ਼ਨਲ ਏਜੰਸੀਜ਼ ਹੈਗੀਆਂ ਉਹਨਾਂ ਦੇ ਨਾਲ ਰਾਬਤਾ ਕਰਕੇ ਉਹਨੂੰ ਲਿਆਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਉਸ ਤੋਂ ਪਹਿਲਾਂ ਉਹ ਕਹਿੰਦੇ ਵੀ ਜਿਹੜੇ ਇੱਥੇ ਬਹੁਤ ਸਾਰੇ ਹੋ ਸਕਦਾ ਵਿਅਕਤੀ ਜਿਨ੍ਹਾਂ ਨੇ ਉਹਦੀ ਮਦਦ ਕੀਤੀ ਹੋਵੇ ਇੱਥੋਂ ਨੱਠਣ ਵਿੱਚ ਜਾਂ ਉਹਨੂੰ ਲੁਕਾਉਣ ਵਿੱਚ, ਉਹ ਕਹਿੰਦੇ ਵੀ ਬਹੁਤ ਬੰਦੇ ਨੇ ਜਿਨ੍ਹਾਂ ਨੂੰ ਪਤਾ ਹੈ ਇਸ ਗੱਲ ਦਾ, ਔਰ ਉਹ ਉਹਨਾਂ ਨੂੰ ਬੇਨਤੀ ਕਰ ਰਿਹਾ ਕਿ ਤੁਸੀਂ ਆ ਕੇ ਪੁਲਿਸ ਨੂੰ ਉਹ ਜਾਣਕਾਰੀ ਦਿਓ ਤਾਂ ਕਿ ਜਿਸ ਪਰਿਵਾਰ ਦਾ ਉਹ ਬੱਚਾ ਤੇਰ੍ਹਾਂ ਸਾਲਾਂ ਦਾ ਮਾਰਿਆ ਗਿਆ ਉਸ ਪਰਿਵਾਰ ਨੂੰ ਰਾਹਤ ਮਿਲ ਸਕੇ ਕਿ ਉਹਨਾਂ ਦੇ ਬੱਚੇ ਨਾਲ ਇਹ ਗੱਲ ਵਾਪਰੀ ਕੀ ਹੈ, ਕਿਸ ਤਰ੍ਹਾਂ ਹੋਇਆ। ਸੋ ਉਹਨਾਂ ਨੂੰ ਕਹਿੰਦੇ ਵੀ ਸਾਨੂੰ ਪਤਾ ਆ, ਪੁਲਿਸ ਬਾਰ-ਬਾਰ ਇਹ ਗੱਲ ਕਹਿ ਰਹੀ ਹੈ ਕਿ ਸਾਨੂੰ ਪਤਾ ਵੀ ਇੱਥੇ ਉਹ ਬੰਦੇ ਹੈਗੇ ਆ ਅਤੇ ਉਹ ਸਾਨੂੰ ਜਾਣਕਾਰੀ ਆ ਕੇ ਦੇਣ ਤਾਂ ਕਿ ਅਸੀਂ ਇਹ ਜਿਹੜੀ ਗੁੱਥੀ ਆ ਉਹਨੂੰ ਸੁਲਝਾ ਸਕੀਏ। ਔਰ ਉਹ ਜਿਹੜਾ ਅਲਫੈਂਸੋ ਚੈਵੇਜ਼ ਹੈਗਾ ਜੀ ਇਕਤਾਲੀਆਂ ਵਰਿਆਂ ਦਾ, ਉਹਦੇ ਬਾਰੇ ਉਹ ਜਿਹੜੇ ਆ ਬਾਹਰਲਿਆਂ ਦੇਸ਼ਾਂ ਦੇ ਨਾਲ, ਐਲ ਸੈਲਵਾਡੋਰ ਦਾ ਉਹ ਬਸ਼ਿੰਦਾ ਹੈਗਾ ਜੀ ਪਹਿਲਾਂ ਦਾ, ਉਹ ਉਹਨਾਂ ਨਾਲ ਵੀ ਰਾਬਤਾ ਕਾਇਮ ਕਰ ਰਿਹਾ ਕਿ ਉਹ ਉੱਥੋਂ ਅਗਰ ਮਿਲਦਾ ਆ ਤੇ ਉਹਨੂੰ ਵਾਪਸ ਲਿਆਂਦਾ ਜਾ ਸਕੇ। ਇਹ ਕਹਾਣੀ ਹੈ। ਵੈਸੇ ਉਹ ਐਲ ਜਿਹੜਾ ਜੀ ਵਿਅਕਤੀ ਹੈਗਾ ਸ਼ਾਵੇਜ਼, ਉਹ ਪਹਿਲਾਂ ਵੀ ਉਹਦੇ 'ਤੇ ਚਾਰਜਸ ਵੀਹ ਸੌ ਇੱਕੀ ਦੇ ਵਿੱਚ ਲੱਗੇ ਸੀਗੇ, ਪਰ ਉਹ ਸਟੇਅ ਕਰ ਦਿੱਤੇ ਗਏ ਸੀ। ਉਦੋਂ ਬਾਅਦ ਵੀ ਜਿਹੜੇ ਆ ਉਹਦੇ 'ਤੇ ਚਾਰਜਸ ਇੱਕ ਵਾਰੀ ਲੱਗੇ, ਸੀਰੀਅਸ ਚਾਰਜਸ ਸੀਗੇ, ਪਰ ਉਹ ਵੀ ਸਟੇਅ ਕਰ ਦਿੱਤੇ ਗਏ ਸੀਗੇ। ਪਰ ਹੁਣ ਇਹ ਜਿਹੜਾ ਉਹਨੇ ਆ ਵੀਹ ਸੌ ਚੌਵੀ ਦੇ ਵਿੱਚ ਐਕਸੀਡੈਂਟ ਕੀਤਾ ਔਰ ਉਹ ਤੇਰ੍ਹਾਂ ਸਾਲਾਂ ਦੇ ਬੱਚੇ ਦੀ ਜਾਨ ਲਈ ਹੈ, ਇਸ ਮਾਮਲੇ ਵਿੱਚ ਉਹ ਛੱਡ ਕੇ ਇੱਥੋਂ ਭੱਜ ਗਿਆ। ਤੋ ਇਸ ਕਰਕੇ ਪੁਲਿਸ ਸਾਰਿਆਂ ਨੂੰ ਬੇਨਤੀ ਕਰ ਰਹੇ ਆ ਕਿ ਜੇ ਕਿਸੇ ਕੋਲ ਕੋਈ ਵੀ ਇਨਫੋਰਮੇਸ਼ਨ ਹੋਵੇ ਤਾਂ ਉਹ ਪੁਲਿਸ ਦੇ ਨਾਲ ਰਾਬਤਾ ਕਾਇਮ ਕਰ ਸਕਦਾ। ਸੱਤ ਸੌ ਅੱਸੀ ਚਾਰ ਸੌ ਤੇਈ ਪੰਤਾਲੀ ਸਤਾਹਠ ਉਹਨਾਂ ਦਾ ਨੰਬਰ ਆ। ਚੈਨਲ ਪੰਜਾਬੀ ਲਈ ਕੁਲਮੀਤ ਸਿੰਘ ਸੰਘਾ, ਐਡਮਿੰਟਨ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।